ਦੋਸਤੋ ਇਸ ਵਕਤ ਮੈਂ ਮੋਗਾ ਜਿਲ੍ਹੇ ਦੇ ਵਿੱਚ ਮੌਜੂਦ ਆ ਬੈਕਸਾਈਡ ਤੁਸੀਂ ਦੇਖ ਸਕਦੇ ਹੋ ਕਿ ਮੋਗਾ ਦੇ ਵਿੱਚ ਇਹ ਪਹਿਲਾ ਕਨਸੈਪਟ ਆ ਸ਼ਰਮਨ ਜੈਨ ਡੈਕੋਰ ਜਿਹਦੇ ਵਿੱਚ ਜਿੰਨਾ ਭੈਣਾਂ ਦੇ ਭਰਾ ਬਾਹਰ ਦੇ ਵਿਦੇਸ਼ਾਂ ਦੇ ਵਿੱਚ ਨੇ ਉਹਨਾਂ ਦੇ ਲਈ ਖਾਸ ਜਿਹੜੇ ਆਫਰ ਆ ਤੇ ਉਹਨਾਂ ਦੇ ਲਈ ਗਿਫਟ ਬਣਾਏ ਜਾਂਦੇ ਆ ਤੇ ਅਸੀਂ ਜਿਹੜੇ ਪਰਜੈਨੂਨ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਜਦੋਂ ਸੌਣ ਦਾ ਮਹੀਨਾ ਆਉਂਦਾ ਤੇ ਰਖੜੀਆਂ ਦਾ ਤਿਹਾਰ ਆ ਜਿਹੜਾ ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਆ ਉਸ ਨੂੰ ਲੈ ਕੇ ਭੈਣਾਂ ਦੇ ਵਿੱਚ ਐਕਸਾਈਟਮੈਂਟ ਹੁੰਦੀ ਆ ਕਿ ਭਰਾ ਦੇ ਲਈ ਇਸ ਵਾਰ ਵੱਖਰੇ ਤਰੀਕੇ ਦੀ ਜਿਹੜੀ ਰਸਤਰੀ ਦਿੱਤੀ ਜਾਵੇ ਤੇ ਤੁਹਾਡੀਆਂ ਸਾਰੀਆਂ ਡਮਾਂਡਾਂ ਨੂੰ ਪੂਰਾ ਕਰਨ ਦੇ ਲਈ ਮੋਗਾ ਜ਼ਿਲ੍ਹਾ ਦੇ ਵਿੱਚ ਇੱਕੋ ਇੱਕ ਸ਼ੋਰੂਮ ਖੁੱਲ ਚੁੱਕਿਆ ਜਿੱਥੇ ਮੈਂ ਲਾਵਾਂ ਦੇ ਲਈ ਵੱਖਰੇ ਵੱਖਰੇ ਗਿਫਟ ਜਿਹੜੇ ਉਹਨਾਂ ਨੇ ਭੈਣ ਭਰਾ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਆਪਣੇ ਸਨੇਹੀਆਂ ਨੂੰ ਦੇਣੇ ਨੇ ਉਹ ਸਾਰਾ ਕੁਝ ਤੁਹਾਨੂੰ ਇੱਥੋਂ ਮਿਲੇਗਾ ਸੁਪਰ ਜਨਦੀ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰੀਕੇ ਦੇ ਜਿਹੜੇ ਗਿਫਟ ਆ ਤੇ ਕੀ ਇਹਨਾਂ ਦੇ ਵਿੱਚ ਨਵਾਂ ਆਜੋ ਪਰ ਜਨ ਜੀ ਸਭ ਤੋਂ ਪਹਿਲਾਂ ਜੀ ਅਸੀਂ ਚੈਨਲ ਵੱਲੋਂ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਦਾ ਕਰਦੇ ਹਾਂ ਕਿ ਤੁਸੀਂ ਸਾਨੂੰ ਐਡਵਰਟਾਈਜ਼ਮੈਂਟ ਦੇ ਲਈ ਸਪੈਸ਼ਲ ਇਥੇ ਇਨਵਾਈਟ ਕੀਤਾ ਜੀ ਤੁਹਾਡਾ ਵੀ ਬਹੁਤ-ਬਹੁਤ ਵੈਲਕਮ ਹੈ ਜੀ ਜੀ ਵੀ ਇਸ ਟਾਈਮ ਦਾ ਜੀ ਸ਼ੁਕਰੀਆ ਸਰ ਦੇਖੋ ਜੀ ਮੋਗਾ ਜ਼ਿਲ੍ਹਾ ਦੇ ਵਿੱਚ ਬੇਸ਼ੱਕ ਬਹੁਤ ਸਾਰੇ ਜਿਹੜੇ ਗਿਫਟ ਪੈਕ ਕਰਦੇ ਹੋਣਗੇ ਜਾਂ ਡੈਕੋਰੇਸ਼ਨ ਦਾ ਕੰਮ ਹੋਊਗਾ ਜਾਂ ਬਹੁਤ ਸਾਰੇ ਸ਼ਾਪਸ ਹੋਣਗੇ ਪਰ ਸਾਨੂੰ ਪਤਾ ਲੱਗਿਆ ਮੋਗਾ ਜ਼ਿਲ੍ਹਾ ਦੇ ਵਿੱਚ ਤੁਹਾਡਾ ਇੱਕੋ ਇੱਕ ਸ਼ੋਅਰੂਮ ਆ ਜਿੱਥੇ A to Z ਪੈਕਿੰਗ ਕੀਤੀ ਜਾਂਦੀ ਹੈ ਕਿਹੜੀਆਂ ਆਈਟਮ ਨੇ ਜੋ ਮਤਲਬ ਅਟਰੈਕਟ ਕਰਦੀਆਂ ਕਾਕ ਨੂੰ ਕਿ ਅਸੀਂ ਸ਼ਰਮਨ ਜੈਨ ਡੈਕੋਰ ਤੇ ਜਾਣਾ ਬਿਲਕੁਲ ਸਰ ਜੀ ਸਾਡਾ ਇੱਥੇ 1.5 ਸਾਲ ਤੋਂ ਅਸੀਂ ਨਵਾਂ ਕਨਸੈਪਟ ਲੈ ਕੇ ਆਏ ਹਾਂ ਜੀ ਅਸੀਂ ਮਤਲਬ 30 ਸਾਲ ਤੋਂ ਮਠਿਆਈ ਦੀ ਲਾਈਨ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੇ ਹਾਂ ਜੀ ਤੇ ਅਸੀਂ ਇਹ ਨਵਾਂ ਕਨਸੈਪਟ ਬੋਗੇ ਚ ਲੈ ਕੇ ਆਏ ਹਾਂ ਜਿਦੇ ਵਿੱਚ ਅਸੀਂ ਹਰ ਤਰ੍ਹਾਂ ਦੀ ਪੈਕਿੰਗ ਜਿਵੇਂ ਸੂਟ ਲਹਿੰਗਾ ਸਾੜੀ ਫਰੂਟ ਡਰਾਈ ਫਰੂਟ ਕੋਈ ਮਤਲਬ ਕਸਟਮਾਈਜ਼ ਆਈਟਮ ਕਰਵਾਣੀ ਹੈ ਕਿਸੇ ਨੇ ਰਿੰਗ ਟ੍ਰੇ ਹਲਦੀ ਟ੍ਰੇ ਬੰਦੀ ਟ੍ਰੇ ਸਾਹਾ ਚਿੱਠੀ ਜੀ ਹਰ ਤਰ੍ਹਾਂ ਦੀ ਚੀਜ਼ ਅਸੀਂ ਇੱਥੇ ਪ੍ਰੋਵਾਈਡ ਕਰਾਉਂਦੇ ਹਾਂ ਜੀ ਕੋਈ ਵੀ ਕਸਟਮਾਈਜ਼ ਆਈਟਮਸ ਹੈਗੀਆਂ ਪਰ ਜਨ ਜੀ ਜੇਕਰ ਮੈਂ ਗੱਤੀ ਗੱਲ ਕਰਾਂ ਦੇਖੋ ਸੌਣ ਦਾ ਮਹੀਨਾ ਅਗਰ ਰਖੜੀ ਦਾ ਤਿਹਾਰ ਵੀ ਆ ਰਿਹਾ ਤੇ ਉਸ ਨੂੰ ਲੈ ਕੇ ਭੈਣਾਂ ਦੇ ਲਈ ਕੀ ਖਾਸ ਹੈ ਰਖੜੀ ਵਾਸਤੇ ਅਸੀਂ ਸਪੈਸ਼ਲ ਬਾਕਸੇਸ ਬਾਸਕਟਸ ਸਪੈਸ਼ਲ ਹੈਂਪਰਸ ਤਿਆਰ ਕੀਤੇ ਆ ਜਿਹੜੇ ਬੜੇ ਲੋਕਾਂ ਨੂੰ ਪਸੰਦ ਆ ਰਹੇ ਆ ਉਹ ਅਸੀਂ ਸਾਰਾ ਕਸਟਮਾਈਜ਼ ਕਰਕੇ ਜਿਸ ਤਰ੍ਹਾਂ ਯੂ ਐਸਏ ਜੀ ਕੈਨੇਡਾ ਆਸਟ੍ਰੇਲੀਆ ਬੜੇ ਬੜੇ ਲੋਕਾਂ ਦੀ ਕਾਲਸ ਆ ਰਹੀਆਂ ਸਾਡੇ ਇਸ ਤਰ੍ਹਾਂ ਤੇ ਤੇ ਬੜੇ ਲੋਕਾਂ ਨੇ ਲਾਈਕ ਲਾਈਕ ਕੀਤੀਆਂ ਇਹ ਚੀਜ਼ਾਂ ਸਾਡੀਆਂ ਜੀ ਤੇ ਉਹਦੇ ਅਸੀਂ ਰਾਖੀ ਹਰ ਤਰ੍ਹਾਂ ਦੀ ਚੀਜ਼ ਇੱਥੇ ਉਹਨਾਂ ਨੂੰ ਪ੍ਰੋਵਾਈਡ ਕਰਕੇ ਦਿੰਦੇ ਆ ਜਿਵੇਂ ਵਿੱਚੇ ਸਵੀਟਸ ਹੋ ਗਏ ਚਾਕਲੇਟ ਚਿਪਸ ਖੁਰਖਰੇ ਰਾਖੀ ਵਗੈਰਾ ਮਤਲਬ ਪੂਰਾ ਉਹਨਾਂ ਨੂੰ ਹੈਂਪਰ ਇੱਕ ਜਗ੍ਹਾ ਤੋਂ ਹੀ ਅਸੀਂ ਸਾਰਾ ਰੈਡੀ ਕਰਕੇ ਕਸਮਰ ਨੂੰ ਦੇ ਰਹੇ ਆ ਉਹ ਬੜੇ ਹੀ ਲੋਕ ਮਤਲਬ ਲਾਈਕ ਕਰ ਰਹੇ ਸਨ ਜੀ ਤੇ ਦੇਖੋ ਜਿਹੜਾ ਕਨਸੈਪਟ ਆ ਜੀ ਇਹ ਕਿਵੇਂ ਮਾਈਂਡ ਦੇ ਵਿੱਚ ਆਇਆ ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਇਹ ਚੀਜ਼ ਬਾਰੇ ਨਾਲ ਜ ਨਹੀਂ ਹੁੰਦੀ ਕਿ ਤੇ ਥੋੜੇ ਸਮੇਂ ਦੇ ਵਿੱਚ ਹੀ ਇੱਕ ਸ਼ਰਮਨ ਜੈਨ ਕੋਰ ਦਾ ਨਾਮ ਹੋਣਾ ਇਹ ਵੱਡੀ ਗੱਲ ਆ ਇਹ ਐਕਚੁਅਲੀ ਕੀ ਹੈ ਵੀ ਜ਼ਿਆਦਾਤਰ ਲੋਕਾਂ ਨੂੰ ਲੁਧਿਆਣਾ ਜਾਣਾ ਪੈਂਦਾ ਸੀਗਾ ਤੇ ਸਾਡੇ ਦਿਮਾਗ 'ਚ ਇੱਕ ਆਈਡੀਆ ਕਲਿੱਕ ਕੀਤਾ ਵੀ ਆਪਣਾ ਜਿੰਨਾ ਵੀ ਮੋਗਾ ਏਰੀਆ ਵੀ ਇੰਨੀ ਦੂਰ ਜਾਣ ਦੀ ਬੜੀ ਦਿੱਕਤ ਆਉਂਦੀ ਹੈ ਕਿਸੇ ਬੰਦੇ ਨੂੰ ਇੱਕ ਪੈਕਿੰਗ ਚਾਹੀਦੀ ਹੈ ਦੋ ਚਾਹੀਦੀ ਹੈ ਬੜੀ ਪ੍ਰੋਬਲਮ ਆਉਂਦੀ ਸੀ ਜੀ ਤੇ ਉਹ ਅਸੀਂ ਸਰਚ ਕੀਤਾ ਤੇ ਸਾਨੂੰ ਲੱਗਿਆ ਵੀ ਇਹ ਆਈਡੀਆ ਬੜਾ ਹੀ ਅੱਛਾ ਹੈਗਾ ਤੇ ਲੋਕਾਂ ਨੂੰ ਵੀ ਜ਼ਰੂਰਤ ਹੈਗੀ ਇਸ ਕੰਮ ਦੀ ਇਸ ਕਰਕੇ ਅਸੀਂ ਇਹ ਕੰਮ ਇੱਥੇ ਮੋਗਾ 'ਚ ਲੈ ਕੇ ਆਏ ਹਾਂ ਸਪੈਸ਼ਲ ਜੀ ਅ ਦੇਖੋ ਭੈਣਾਂ ਨੂੰ ਚਾਹ ਹੁੰਦਾ ਕਿ ਰਖੜੀ ਆ ਮੈਨੂੰ ਪਤਾ ਲੱਗਿਆ ਕਿ ਰਖੜੀਆਂ ਵੀ ਉਹਨਾਂ ਡਿਜੀਟਲ ਵੇ ਦੇ ਨਾਲ ਆਉਣ ਲੱਗੀਆਂ ਨੇ ਜੀ ਕਿਸ ਕਿਸ ਤਰੀਕੇ ਦੀ ਜਿਹੜੀ ਰਖੜੀ ਬਣਾਈ ਗਈ ਤੁਹਾਡੇ ਕੋਲ ਰਖੜੀ ਦੇ ਵਿੱਚ ਸਪੈਸ਼ਲ ਸਾਡੇ ਕੋਲ ਜਿਵੇਂ ਭਈਆ ਭਾਬੀ ਦੀਆਂ ਰਾਖੀਸ ਐ ਰੇਜ਼ਨ ਦੇ ਵਿੱਚ ਐ ਤੇ ਸਪੈਸ਼ਲ ਮਤਲਬ ਲੰਬੀ ਵਗੈਰਾ ਕਾਫੀ ਵੈਰਾਈਟੀ ਐ ਇਹਦੇ ਵਿੱਚ ਜੀ ਜੇਕਰ ਮੈਂ ਵਦਿਸ਼ਾਂ ਦੀ ਗੱਲ ਕਰਾਂ ਦੇਖੋ ਭੈਣਾਂ ਤੋਂ ਭਰਾ ਸੱਤ ਸਮੁੰਦਰੋਂ ਪਾਰ ਬੈਠੇ ਹੁੰਦੇ ਆ ਤੇ ਉਹ ਕਿੰਨਾ ਸਮਾਂ ਲੱਗਦਾ ਉਸ ਰਖੜੀ ਨੂੰ ਮੈਂ ਡਿਲੀਵਰ ਕਰਨ ਦੇ ਲਈ ਔਰ ਕੀ ਪ੍ਰਾਈਸ ਹੈ ਕਿਉਂਕਿ ਲੋਕ ਪ੍ਰਾਈਸ ਤੋਂ ਬਹੁਤ ਚਲਦੇ ਪ੍ਰਾਈਸ ਐਕਚੁਅਲੀ ਨਾ ਕਸਟਮਰ ਦੇ ਪਾਕਟ ਦੇ ਅਕੋਰਡਿੰਗ ਹੈ ਵੈਸੀ ਕੋਈ ਗੱਲ ਨਹੀਂ ਹੈ 500 ਤੋਂ ਪੈਕੇਜ ਸਟਾਰਟ ਹੋ ਜਾਂਦਾ ਜੀ ਤੋ ਤਕਰੀਬਨ 10000 ਤੱਕ ਜਾਂਦਾ ਹੈਗਾ ਉਹ ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਜੋ ਉਹਨੇ ਕਸਟਮਾਈਜ਼ ਕਰਵਾਉਣਾ ਹੈ ਜਿਹਹੇ ਜਿਹੇ ਕਸਟਮਰ ਦਾ ਬਜਟ ਹੈ ਹੂੰ ਬਾਕੀ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਟਾਈਮ ਕਿੰਨਾ ਲੱਗਦਾ ਹੈ ਉਹ ਤਕਰੀਬਨ ਕੈਨੇਡਾ ਦਾ ਜਿਹੜਾ ਫਾਸਟ ਡਿਲੀਵਰੀ ਹੈ ਮੇਰੇ ਖਿਆਲ ਵਿਕਲੀ ਵਾਲਾ ਸਿਸਟਮ ਹੈ ਔਰ ਮੈਕਸਿਮਮ 15 ਡੇਜ਼ ਵਾਲਾ ਕਸਟਮਰ ਦੀ ਗੱਲ ਕਰਾਂ ਕਿਤੋਂ ਕਿਤੋਂ ਜਿਹੜੇ ਗਾਕੇ ਇੱਥੇ ਪਹੁੰਚਦੇ ਨੇ ਸਾਡੇ ਕੋਲ ਤਕਰੀਬਨ ਮੋਗਾ ਡਿਸਟ੍ਰਿਕਟ ਦਾ ਸਾਰਾ ਹੀ ਹੈਗਾ ਜੀ ਹੁਣ ਸਾਡੇ ਕੋਲ ਇੱਧਰ ਕਾਫੀ ਫਿਰੋਜ਼ਪੁਰ ਏਰੀਆ ਵੀ ਜਿਵੇਂ ਤਲਵੰਡੀ ਹੈ ਜੀਰਾ ਧਰਮਕੋਟ ਕਾਫੀ ਮਤਲਬ ਆਸ-ਪਾਸ ਬਦਨੀ ਬਾਗਾਪੁਰਾਣਾ ਨੇ ਹਾਲ ਸਿੰਘ ਵਾਲਾ ਜੀ ਮਤਲਬ ਕਾਫੀ ਦੂਰੋਂ ਦੂਰੋਂ ਲੋਕ ਇੱਥੇ ਜਿਹੜੇ ਆਫਲਾਈਨ ਚ ਸਾਡੇ ਕੋਲ ਆ ਰਹੇ ਆ ਆਨਲਾਈਨ ਤਾਂ ਵਰਲਡ ਵਾਈਡ ਹੀ ਸਾਡੇ ਕੋਲ ਕਸਟਮਰ ਹੈ ਜੀ ਦੇਖੋ ਲੇਡੀਜ਼ ਨੂੰ ਨਾ ਹਰ ਕੰਮ ਦੇ ਵਿੱਚ ਡਿਸਕਾਊਂਟ ਚਾਹੀਦਾ ਹੁੰਦਾ ਜੇ ਕੱਪੜੇ ਨੂੰ ਲੈ ਕੇ ਲੈਣੀ ਹੈ ਰਖੜੀ ਆ ਰਹੀ ਹੈ ਪਹਿਣਾ ਲਈ ਕੋਈ ਡਿਸਕਾਊਂਟ ਮਨ ਲਓ ਜਿਵੇਂ ਆਫਰ ਕੀਤੇ ਹੁੰਦੇ ਆ ਜੇ ਇੰਨੀਆਂ ਰਖੜੀਆਂ ਲਹੋਗੇ ਤਾਂ ਇਹਨਾਂ ਡਿਸਕਾਊਂਟ ਇਦਾਂ ਕੁਛ ਹੈ ਸਾਡਾ ਡਿਸਕਾਊਂਟ ਸਪੈਸ਼ਲ ਰੱਖਿਆ ਜੀ ਇਸ ਤਰ੍ਹਾਂ ਤੇ ਜਿਹੜਾ ਬੰਦਾ ਸਾਨੂੰ ਪੇਜ ਫੋਲੋ ਕਰਦਾ ਮੈਂ ਦੁਕਾਨਦਾਰ ਦੀ ਸ਼ੌਪਕੀਪਰਜ਼ ਦੀ ਗੱਲ ਕਰਾਂ ਤਾਂ ਕਿਉਂਕਿ ਪਿੰਡਾਂ ਦੇ ਵਿੱਚ ਬੈਠੇ ਹੁੰਦੇ ਨੇ ਤੁਹਾਡੇ ਕੋਲੇ ਕੀ ਉਹਨਾਂ ਦੇ ਲਈ ਕੀ ਆਫਰ ਹਾਂਜੀ ਉਹਨਾਂ ਲਈ ਅਸੀਂ ਸਾਰਾ ਹੋਲ ਸੇਲ ਦਾ ਪੂਰਾ ਫੁੱਲ ਕਨਸੈਪਟ ਹੈ ਹਰ ਤਰ੍ਹਾਂ ਦੀਆਂ ਬਾਸਕਟ ਵੁੱਡਨ ਟ੍ਰੇਜ਼ ਹੈ ਐਮਪਰਜ਼ ਹੈ ਮੈਟਲ ਬਾਸਕਟਸ ਹੈ ਸਾਡੇ ਨਾਲ ਕਾਫੀ ਕਸਮਰ ਜਿਹੜੇ ਵੇਅ ਜਿਹੜੇ ਦੁਕਾਨਦਾਰ ਹੈ ਹੋਲ ਸੇਲ ਸਾਡੇ ਤੋਂ ਲੈ ਕੇ ਜਾਂਦੇ ਆ ਅਸੀਂ ਬਲਕ ਚ ਸਾਰਾ ਕੰਮ ਕਰਦੇ ਆ ਬਾਕੀ ਜਿਵੇਂ ਬਾਹਰੋਂ ਵੀ ਸਾਨੂੰ ਕੋਈ ਭਾਜੀ ਵਾਸਤੇ ਬਾਸਕਟਸ ਹੈ ਮਠਿਆਈ ਵਾਲੇ ਬਾਕਸੇਸ ਹੈ ਉਹ ਸਾਰੀਆਂ ਚੀਜ਼ਾਂ ਅਸੀਂ ਕਸਟਮਾਈਜ਼ ਕਰਕੇ ਬਾਹਰ ਵੀ ਭੇਜਦੇ ਆ ਕਿਸੇ ਨੂੰ ਵੀ ਕੋਈ ਵੀ ਜ਼ਰੂਰਤ ਹੈਗੀ ਹੈ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਫੁੱਲ ਸਹੂਲਤ ਰੱਖੀ ਹੋਈ ਹੈ ਸਾਡੀ ਜਿਹੜਾ ਆਪਣਾ ਐਡਰੈਸ ਆਪ ਦਾ ਕੰਟੈਕਟ ਨੰਬਰ ਦਰਸ਼ਕਾਂ ਨੂੰ ਜਰੂਰ ਦੱਸੋ ਤਾਂ ਕਿ ਜੋ ਮੌਕੇ ਦਾ ਜਿਹੜਾ ਫਾਇਦਾ ਉਠਾਇਆ ਜਾ ਸਕੇ ਸਾਡਾ ਐਡਰੈਸ ਹੈਗਾ ਜੀ 2 ਨੰਬਰ ਨਿਊ ਟਾਊਨ ਮੋਗਾ ਇੱਥੇ ਆਪੋਜ਼ਿਟ ਸਪੋਰਟ ਕਿੰਗ ਸ਼ਰਮਨ ਜੈਨ ਈ ਡੈਕੋਰ ਜੀ ਸਾਡਾ ਕੰਟੈਕਟ ਨੰਬਰ ਹੈਗਾ 9914250311 ਨਛਕੋ ਮੈਂ ਦੱਸ ਦਵਾਂ ਕਿ ਸ਼ਰਮਨ ਜੈਨ ਈਡ ਕੋਰ ਮੋਗਾ ਦੇ ਵਿੱਚ ਇੱਕੋ ਇੱਕ ਅਜਾਇਬ ਸ਼ੋਰੂਮ ਹੈ ਜਿੱਥੇ A to Z ਤੁਹਾਨੂੰ ਪੈਕਿੰਗ ਮਿਲੂਗੀ ਔਰ ਪਹਿਣਾ ਦੇ ਲਈ ਉਹਨੇ ਦੱਸਤਾ ਕਿ ਡਿਸਕਾਊਂਟ ਵੱਖਰੇ ਤਰੀਕੇ ਦੇ ਦਿੱਤਾ ਜਾਊਗਾ ਕਿਉਂਕਿ ਜੇ ਕਸਟਮਰ ਦੀ ਗੱਲ ਕਰੀਏ ਤਾਂ ਪਹਿਲਾਂ ਲੁਧਿਆਣਾ ਜਾਣਾ ਪੈਂਦਾ ਸੀਗਾ ਪੰਡਿਆਲ ਸਿੰਘ ਵਾਲਾ ਜਾਂ ਆਸਪਾਸ ਦੇ ਪਿੰਡਾਂ ਤੋਂ ਤਾਂ ਹੁਣ ਤੁਹਾਨੂੰ ਜਿਹੜੀਆਂ ਸਾਰੀਆਂ ਉਹ ਆਈਟਮ ਨੇ ਉਹ ਤੁਹਾਨੂੰ ਮੋਗਾ ਦੇ ਵਿੱਚ ਹੀ ਇੱਥੇ ਮਿਲ ਜਾਣਗੀਆਂ ਤੇ ਸੰਪਰਕ ਨੰਬਰ ਔਰ ਐਡਰੈਸ ਤੁਸੀਂ ਨੋਟ ਕਰ ਸਕਦੇ ਹੋ ਔਰ ਸੌਣ ਦਾ ਮਹੀਨਾ ਆ ਰਿਹਾ ਤੇ ਪਹਿਣਾ ਦੇ ਲਈ ਵੱਖਰੇ ਆਫਰ ਦਿੱਤੇ ਜਾ ਰਹੇ ਨੇ ਇਸ ਦਾ ਜਰੂਰ ਲਾਭ ਉਠਾਓ